ਇਹ ਤਾਂ ਜੜੋਂ ਸਭ ਨੂੰ ਪੱਟ ਦਿੰਦਾ, ਟਿਕਟ ਤਾਂ ਸਭ ਦੀ ਹੀ ਕੱਟ ਦਿੰਦਾ। ਕੌਣ ਕੀਹਦਾ ਕਿੰਨਾ ਕਰਦਾ, ਕੌਣ ਕੀਹਦਾ ਕਿੰਨਾ ਕਰਦਾ, ਬਾਠਾ ਵਕਤ ਸਭ ਕੁਝ ਦੱਸ ਦਿੰਦਾ, ਬਾਠਾ ਵਕਤ ਸਭ ਕੁਝ ਦੱਸ ਦਿੰਦਾ। ਇਹਦੇ ਅੱਗੇ ਕੋਈ ਚੋੜ ਨਹੀਂ ਰਹਿੰਦੀ, ਸਜ਼ਾਵਾਂ ਆਲੀ ਕੋਈ ਥੋੜ ਨਹੀਂ ਰਹਿੰਦੀ। ਆ ਜੇ ਵਕਤ ਜਦੋਂ ਫੈਸਲਾ ਕਰਨ ਤੇ, ਆ ਜੇ ਵਕਤ ਜਦੋਂ ਫੈਸਲਾ ਕਰਨ ਤੇ, ਬਾਠਾ ਫਿਰ ਗਵਾਹਾਂ ਦੀ ਲੋੜ ਨਹੀਂ ਰਹਿੰਦੀ, ਫਿਰ ਗਵਾਹਾਂ ਦੀ ਲੋੜ ਨਹੀਂ ਰਹਿੰਦੀ। ਅਸਮਾਨੋਂ ਲਾਹ ਕੇ ਥੱਲੇ ਆ ਧਰ ਦਿੰਦਾ, ਹੌਸਲਿਆਂ ਨੂੰ ਤਾਂ ਇਹ ਚੂਰ ਕਰ ਦਿੰਦਾ। ਕੌਣ ਚਾਹੁੰਦਾ ਏ ਇੱਥੇ ਮਰ ਮਰ ਕੇ ਰਹਿਣਾ, ਕੌਣ ਚਾਹੁੰਦਾ ਏ ਇੱਥੇ ਮਰ ਮਰ ਕੇ ਰਹਿਣਾ। ਇਹ ਵਕਤ ਤਾਂ ਸਭ ਨੂੰ ਇੱਥੇ ਮਜਬੂਰ ਕਰ ਦਿੰਦਾ, ਇਹ ਵਕਤ ਤਾਂ ਇੱਥੇ ਸਭ ਨੂੰ ਮਜਬੂਰ ਕਰ ਦਿੰਦਾ। ਇਹਦਾ ਸੋਟਾ ਤਾਂ ਆਵਾਜ਼ ਨਹੀਂ ਕਰਦਾ, ਅਮੀਰ ਗਰੀਬ ਦਾ ਕੋਈ ਭੇਦ ਭਾਵ ਨਹੀਂ ਕਰਦਾ। ਬਾਠਾ ਵਕਤ ਦੀ ਕਦਰ ਕਰਨੀ ਸਿੱਖ ਲਾ, ਬਾਠਾ ਵਕਤ ਦੀ ਕਦਰ ਕਰਨੀ ਸਿੱਖ ਲਾ, ਨਹੀਂ ਵਕਤ ਤਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ।